ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਬੁੱਚੜ ਚੂਹਾ AMRITPAL MEHRON, ਉਹ ਤੋਂ ਚੂਹੇ ਦੇ ਪੁੱਤਾ, ਤੂੰ ਭੱਜਿਆ ਹੋਇਆ, ਸਾਡੇ ਸਿੱਖ ਕੌਮ ਨੂੰ ਦਾਗ ਲਾਤਾ ਤੈਂ, ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਣੇ ਨੂੰ ਦਾਗ ਲਾਤਾ ਤੈਂ, ਤੈਨੂੰ ਸ਼ਰਮ ਨਹੀਂ ਆਈ ਪੋਰਾ? ਇੱਕ ਕਮਲ ਕੌਰ ਕੁੜੀ ਨੂੰ ਤੂੰ ਕਤਲ ਕਰਦਾ ਵਾਂ ਔਰ ਨਾਲ ਚਾਰ ਹੋਰਾਂ ਨੂੰ ਲੈ ਕੇ ਜਾ ਰਿਹਾ ਵਾਂ। ਤੂੰ ਆਪਦੇ ਜੇ ਪਿਓ ਦਾ ਤਾਂ ਆ ਕੇ ਪੇਸ਼ ਹੋ ਬਠਿੰਡਾ ਪੁਲਿਸ ਕੋਲੇ ਆ ਕੇ। ਤੂੰ ਡਰਾਮੇ ਕਰਦਾ ਜ਼ਿਆਦਾ। ਮੈਂ ਸਾਰਿਆਂ ਨੂੰ, ਸਿੱਖ ਕੌਮ ਨੂੰ ਵੀ ਅਪੀਲ ਕਰਦਾ ਵਾਂ ਵੀ ਇਹਦੇ ਪਿੱਛੇ ਨਾ ਲੱਗੋ, ਇਹ ਬਹੁਤ ਗੰਦਾ ਆਂਡਾ ਵਾ ਇਹ ਮਹਿਰੋਂ ਜਿਹੜਾ ਹੈ AMRITPAL। ਉਹ ਕਿਉਂ ਦੱਸਾਂ ਤੁਹਾਨੂੰ, ਇਹ ਕਮਲ ਕੌਰ ਇਹਦੇ ਘਰੇ ਜਾਂਦੀ ਰਹੀ ਹੈ, ਇਹ ਉਹਦੇ ਘਰੇ ਆਉਂਦਾ ਰਿਹਾ। ਪੁਰਾਣੀ ਇਹਦੀ ਗੱਲ ਯਾਦ ਕਰੋ ਲੋਕਾਂ ਨੂੰ, ਤੁਸੀਂ ਬੇ ਉਹ ਸੂਰਿਆ ਵਾਂਗੂ ਨਾ ਮਾਰ ਲੱਗ ਜਾ ਕਰੋ ਵੀ ਜੇ ਪੰਜਾਬ ਦੇ ਲੋਕ ਕਾਰ ਲੈਂਦੇ ਆ ਤਾਂ ਇੱਕ ਕਾਰ ਲੈਣੀ ਸਾਰੀ ਉਹ ਲੈਣਗੇ, ਮਗਰ ਨਾ ਲੱਗਿਆ ਕਰੋ। ਕਿਉਂਕਿ ਇਹ ਕੁੜੀ ਨੂੰ ਬਾਹਰ ਵੀ ਲੈ ਕੇ ਗਿਆ, ਦੁਬਈ ਡੂਈ ਪਤਾ ਨਹੀਂ ਕਿੱਥੇ ਲੈ ਕੇ ਗਿਆ ਇਹ ਇਹਨੂੰ ਕਮਲ ਕੌਰ ਨੂੰ। ਇਹਦਾ ਰਿਲੇਸ਼ਨ ਸੀ ਇਹਦੇ ਆ ਕੱਲ੍ਹ ਪਰਸੋਂ ਵਾਲੇ ਕਤਲ ਚ ਰਿਲੇਸ਼ਨ ਤਾਂ ਹੋਇਆ ਨਹੀਂ ਹੈ, ਪਹਿਲਾ ਰਿਲੇਸ਼ਨ ਸੀ ਇਹਦੇ। ਲੇਕਿਨ ਇਹ ਬਹੁਤ ਨਾਲੇ ਦਾ ਵੀ ਕੱਚਾ ਇਹ ਆਦਮੀ ਸੀ ਤੇ ਪੈਸੇ ਦਾ ਲਾਲਚੀ ਸੀ। ਮੈਂ ਤੁਹਾਨੂੰ ਦੱਸਦਾ, ਪਹਿਲਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਉਹ ਛੋਟੇ ਛੋਟੇ ਮੁੰਡੇ ਫਸਾਤੇ ਨੇ, ਹਥੌੜਾ ਵੀ ਆਪ ਲੈ ਦਿੱਤਾ, ਬੁੱਤ ਵੀ ਤੁੜਵਾਏ, ਵੀਡੀਓ ਵੀ ਬਣਵਾਈਆਂ, ਆਪ ਮੋਬਾਈਲ ਖੋਹ ਲਏ ਉਹਨਾਂ ਦੇ ਪਹਿਲਾਂ ਵੀ। ਫਿਰ ਇਹਨੇ ਕੀ ਕੀਤਾ, ਉੱਥੇ ਥੱਪੜ ਮਾਰੇ ਪੁਲਿਸ ਦੇ ਅਨੁਸਾਰ ਕਹਿਣ ਮੁਤਾਬਕ, ਫਿਰ ਕਮਰ ਕੱਸੇ ਨਾਲ ਵਾਂਗੂ ਗਲਾ ਘੁੱਟਿਆ ਦਾ, ਲੇਕਿਨ ਨਾਲ ਗਲਾ ਘੁੱਟਿਆ, ਤੈਨੂੰ ਸ਼ਰਮ ਨਹੀਂ ਆਈ? ਤੇਰਾ ਵੀ ਏਦਾਂ ਹੀ ਗਲਾ ਘੁੱਟ ਹੋਣਾ ਰੱਬ ਨੇ, ਤੈਨੂੰ ਐਡੀ ਮਾਰ ਮਾਰਨੀ ਆ ਨਾ, ਤੈਨੂੰ ਬਹੁਤ ਜੁੱਤੇ ਪੈਣੇ। ਅੱਛਾ, ਫਿਰ ਕਹਿੰਦੇ ਸਾਡੇ ਸ਼੍ਰੀ ਆਲਮਗੀਰ ਸਾਹਿਬ ਕੋਲੇ ਲਾਇਆ ਬੋਰਡ ਇੱਜ਼ਤਾਂ ਦਾ ਰਾਖਾ। ਇਹ ਸਾਲਾ ਹਰਾਮ ਦਾ ਇੱਜ਼ਤਾਂ ਦਾ ਰਾਖਾ ਕਿਹੜਾ ਹੋਇਆ? ਇਹਦਾ ਕਾਤਲ ਆ ਇਹ, ਇਹਦਾ ਬੁੱਚੜ ਆ ਇਹ, ਇਹ ਚੂਹਾ, ਇਹ ਚੂਹਾ ਬੁੱਚੜ। ਇਹਦੀ ਇੱਕ ਨਾ ਸੁਣਿਓ ਭਰਾਵੋ, ਮੈਂ ਬਾਰ-ਬਾਰ ਕਹਿਣਾ, ਇਹਨੂੰ ਚੂੜੀਆਂ ਪਵਾ ਦੂੰ, ਚੂੜੀਆਂ ਇਹਨੂੰ AMRITPAL MEHRON ਨੂੰ, ਨਾਲ ਘੱਗਰੀ ਪਵਾਉਂਗਾ ਇਹਦੇ, ਨਚਾਉਂਗਾ ਇਹਨੂੰ ਜੇ ਮੇਰੇ ਸਾਹਮਣੇ ਆ ਗਿਆ। ਤੁਸੀਂ ਬਾਰ-ਬਾਰ ਮੰਡ ਨੂੰ ਠੋਕ ਦਿਆਂਗੇ, ਕਰ ਦਿਆਂਗੇ ਤੇ ਐਂ ਕਰ ਦਿਆਂਗੇ। ਜੇ ਆਪਦੇ ਪਿਓ ਦੇ ਦੇਖ ਲਓ ਆ ਕੇ, ਫਿਰ ਠੋਕ ਦਿਆਂਗੇ। ਅਸੀਂ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤ ਆ, ਅਸੀਂ ਡਰਨ ਵਾਲੇ ਚ ਨਹੀਂ। ਰੁੱਸੇ ਨਾਲ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜਾਏ, ਅਸੀਂ ਸੱਚ ਤੇ ਖੜੇ ਆ। ਤੁਸੀਂ ਸੱਚ ਦੇ ਮਗਰ ਜਾਂਦੇ ਨਹੀਂ, ਝੂਠ ਦੇ ਮਗਰ ਤੁਰ ਪਏ। ਉਹ AMRITPAL MEHRON ਦਾ ਬਾਈਕਾਟ ਕਰੋ ਸਾਰੇ ਲੋਕ, ਇਹ ਗੰਦਾ ਵਾ, ਮਾਨਸਿਕ ਵੀ ਗੰਦਾ ਸੀ, ਦਿਮਾਗੀ ਵੀ ਗੰਦਾ ਇਹ। ਇਹ ਤੇ ਯਕੀਨ ਨਾ ਕਰਿਓ। ਜੇ ਆਪਦੇ ਪਿਓ ਦਾ ਆ ਕੇ ਬਠਿੰਡਾ ਪੁਲਿਸ ਕੋਲੇ ਪੇਸ਼ ਹੋ। ਮੈਂ ਜਿਹੜੇ ਜਿਹੜੇ ਬੋਰਡ ਲਾਇਆ ਨਾ ਇੱਜ਼ਤਾਂ ਦੇ ਰਾਖੇ, ਜੇ ਮੈਂ ਹੁੰਦਾ ਇਹਨਾਂ ਦਾ ਕੱਲਾ ਕੱਲਾ ਬੋਰਡ ਪਾੜਨਾ ਸੀ, ਸੁਆਹ ਕਰ ਦੇਣਾ ਸੀ। ਔਰ ਨਾਲੇ ਜਿਹੜੇ ਲਾਉਂਦੇ ਸੀ ਨਾਲ ਥੱਪੜੇ ਪੈਣੇ ਸੀ ਉਹਨਾਂ ਦੇ, ਨਾਲੇ ਪ੍ਰਸ਼ਾਸਨ ਨੂੰ ਕਹਿਣਾ ਇਹਨਾਂ ਦੇ ਪਰਚਾ ਦਰਜ ਕਰੋ। ਉਹ ਕਾਤਲ ਦੇ ਬੋਰਡ ਲਾਉਣ ਦਾ ਕੀ ਮਤਲਬ ਬਈ? ਮੈਂ ਉਹ ਹੈੱਡ ਗ੍ਰੰਥੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਵਾਂ ਬਈ ਮਹਾਰਾਜ ਦੇ ਪਿੱਛੇ ਨਾ ਆਓ, ਤੁਸੀਂ ਆਪਣੀ ਛਵੀ ਨਾ ਖਰਾਬ ਕਰੋ। ਬਾਕੀ ਤੁਹਾਡੀ ਮਰਜ਼ੀ ਆ, ਕਿਉਂਕਿ ਪਹਿਲਾਂ ਵੀ ਤੁਸੀਂ ਹਟਦੇ ਹੈ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਤਵਾਦੀ ਬਰਸੀਆਂ ਮਨਾ ਰਹੇ ਹੋ। ਇਹਨੂੰ ਬੰਦੀ ਸਿੰਘ ਬਣ ਲੈਣ ਦਿਓ, ਬਾਅਦ ਚ ਆਪਾਂ ਇਹਨੂੰ ਕਹਾਂਗੇ ਬੰਦੀ ਅੱਤਵਾਦੀ ਰਿਹਾ ਕਰੋ, ਬੰਦੀ ਅੱਤਵਾਦੀ ਰਿਹਾ ਕਰੋ। ਇਹਨੂੰ ਬੰਦੀ ਬਣਾ ਲੈਣ ਦਿਓ ਇੱਕ ਵਾਰੀ ਬਠਿੰਡਾ ਜੇਲ੍ਹ 'ਚ। ਧੰਨਵਾਦ ਭਰਾ।